ਪੰਜਾਬੀ ਗਾਇਕ ਰਾਜਵੀਰ ਜਵੰਦਾ, ਜਿਨ੍ਹਾਂ ਦੀ ਅੱਠ ਤਰੀਕ ਨੂੰ ਮੌਤ ਹੋ ਗਈ ਸੀ, ਅੱਜ ਅੰਤਿਮ ਅਰਦਾਸ ਉਹਨਾਂ ਦੇ ਜੱਦੀ ਪਿੰਡ ਰੱਖੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਾਂ ਉਹਨਾਂ ਦੇ ਪਿੰਡ ਦੀਆਂ ਤਸਵੀਰਾਂ ਨੇ ਜਿੱਥੇ ਅੰਤਿਮ ਅਰਦਾਸ ਜਿਹੜੀ ਆ ਸ਼ੁਰੂ ਹੋਣ ਵਾਲੀ ਹੈਗੀ ਆ। ਬਹੁਤ ਸਾਰੇ ਕਲਾਕਾਰ ਅਤੇ ਬਹੁਤ ਸਾਰੇ ਲੋਕ ਜਿਹੜੇ ਨੇ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਹ ਅੰਤਿਮ ਅਰਦਾਸ ਜਿਹੜੀ ਆ ਸ਼ੁਰੂ ਹੋਣ ਜਾ ਰਹੀ ਹੈ, ਤਾਂ ਲੋਕ ਜਿਹੜੇ ਇੱਥੇ ਪਹੁੰਚਣੇ ਸ਼ੁਰੂ ਹੋਏ ਨੇ। ਕਿਸ ਤਰ੍ਹਾਂ ਦੇਖਦੇ ਹੋ ਰਾਜਵੀਰ ਜਵੰਦਾ? ਤੁਸੀਂ ਕਿਹੜੇ ਪਿੰਡੋਂ ਆਏ ਹੋ?
ਅਸੀਂ ਜੰਡਿਆਲਾ ਗੁਰੂ ਦੇ ਟਾਂਗਰਾ ਪਿੰਡ। ਹਾਂ, ਬੜੀ ਦੂਰੋਂ। ਬਹੁਤ ਮਾੜੀ ਗੱਲ ਹੋਈ। ਬਹੁਤ ਵਧੀਆ ਸੀ ਵੀਰ ਸਾਡਾ, ਪਰ ਕੀ ਕੀਤਾ ਜਾਵੇ, ਜਦੋਂ ਮਹਾਰਾਜ ਦਾ ਹੁਕਮ ਮੰਨਣਾ ਪੈਂਦਾ। ਅਸੀਂ ਅੱਠ ਵਜੇ ਇੱਥੇ ਸਾਢੇ ਅੱਠ ਪਹੁੰਚ ਗਏ ਹਾਂ। ਹਾਂ।
ਤੁਹਾਡੀ ਕਿਸ ਤਰ੍ਹਾਂ ਜਾਣ ਪਛਾਣ ਸੀ ਰਾਜਵੀਰ ਜਵੰਦਾ ਨਾਲ?
ਇੱਥੇ ਖਾੜੇ ਲਾਉਂਦੇ ਸੀ ਉਮਰਾ ਨੰਗਲ, ਵੈਸੇ ਫੋਨ ਤੇ ਹੀ ਵੀ ਵੇਖਦੇ। ਉਸ ਤਰ੍ਹਾਂ ਸਾਡੀ ਕੋਈ ਰਿਸ਼ਤੇਦਾਰੀ ਨਹੀਂ ਆ, ਪਰ ਇਨਸਾਨੀਅਤ ਤੌਰ ਤੇ ਇੱਥੇ ਪਹੁੰਚੇ ਆ।
ਤੁਹਾਡੀ ਕਦੀ ਮੁਲਾਕਾਤ ਹੋਈ ਰਾਜਵੀਰ ਜਵੰਦਾ ਨਾਲ?
ਨਹੀਂ, ਨਹੀਂ ਹੋਈ।
ਕਿਸ ਤਰ੍ਹਾਂ ਦੇ ਗੀਤ ਦੇਖਦੇ ਸੀ ਉਹਨਾਂ ਦੇ? ਗੀਤ ਕਿਸ ਤਰ੍ਹਾਂ ਦੇ ਸੀਗੇ?
ਬਹੁਤ ਵਧੀਆ, ਪਰਿਵਾਰ 'ਚ ਬਹਿ ਕੇ ਵੇਖਣ ਵਾਲੇ, ਭੈਣ ਭਰਾਵਾਂ ਵਾਲੇ ਗੀਤ ਹੀ। ਬਹੁਤ ਵਧੀਆ ਮੁੰਡਾ ਸੀ, ਸੁਲਝਿਆ ਸੀ, ਸਾਰਿਆਂ ਨੂੰ ਆਪਣਾ ਬਣਾ ਕੇ ਰੱਖਦਾ ਸੀ ਸਾਰਿਆਂ ਨੂੰ।
ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਤੁਸੀਂ ਉਦੋਂ ਕੀ?
ਬਹੁਤ ਅਰਦਾਸਾਂ ਕੀਤੀਆਂ ਮਹਾਰਾਜ ਦੇ ਘਰ, ਸੁਖਮਨੀ ਸਾਹਿਬ ਵੀ ਸੁੱਖੇ, ਸਾਡੇ ਪਿੰਡ ਵੀ ਅਰਦਾਸਾਂ ਹੋਈਆਂ ਵੀ ਮਹਾਰਾਜ ਉਹਦੀ ਵੱਡੀ ਉਮਰ ਕਰੇ, ਪਰ ਪਰਮਾਤਮਾ ਨੂੰ ਜੋ ਮਨਜ਼ੂਰ ਉਹੀ ਹੋਣਾ ਹੈ। ਉਹਦੀ ਟੁੱਟੀ ਨਹੀਂ ਗੰਢ ਸਕਦੇ। ਬਾਕੀ ਤੇ ਵਾਹਿਗੁਰੂ ਨੇ ਸਾਰਿਆਂ ਨੇ ਜ਼ੋਰ ਬਹੁਤ ਲਾਇਆ।
ਪਿੰਡ ਦੇ ਲੋਕਾਂ ਨਾਲ ਆਏ ਹੋ ਤੁਸੀਂ?
ਹਾਂਜੀ, ਪਿੰਡ ਦੇ ਆਏ, ਉਸ ਤਰ੍ਹਾਂ ਘਰੋਂ ਵੀ ਹੋ ਕੇ ਆਏ ਆ। ਉਹਨਾਂ ਦੀ ਸਿਸਟਰ ਮਿਲੇ ਸੀ। ਮੰਮੀ ਉਹਨਾਂ ਦੀ ਦੀ ਹਾਲਤ ਕਾਫੀ ਖਰਾਬ ਹੈ, ਆਂਦੇ ਵੀ ਢਿੱਲੀ ਆ। ਮਾਂ, ਮੰਮੀ ਵੀ, ਉਹਨਾਂ ਦੀ ਵਹੁਟੀ ਵੀ, ਭੈਣ ਮਿਲੇ ਸੀ, ਮਾਮਾ ਜੀ ਮਿਲੇ। ਹਾਂਜੀ।
ਤਾਂ ਬਿਲਕੁਲ ਲੋਕ ਜਿਹੜੇ ਨੇ ਦੂਰੋਂ ਦੂਰੋਂ ਅੰਤਿਮ ਅਰਦਾਸ ਦੇ ਵਿੱਚ ਪਹੁੰਚ ਰਹੇ ਨੇ, ਚਾਹੇ ਰਾਜਵੀਰ ਜਵੰਦਾ ਨੂੰ ਨਹੀਂ ਮਿਲੇ ਹੋਣ, ਪਰ ਕਹਿ ਰਹੇ ਨੇ ਕਿ ਬਹੁਤ ਚੰਗਾ ਜਿਹੜਾ ਵਾ ਰਾਜਵੀਰ ਜਵੰਦਾ ਸੀਗਾ, ਤਾਂ ਉਸਦੇ ਗੀਤ ਬਹੁਤ ਪਸੰਦ ਕਰਦੇ ਸੀ। ਤੁਸੀਂ ਕਿਹੜੇ ਪਿੰਡੋਂ ਆਏ ਹੋ?
ਅਸੀਂ ਬੀੜ ਬਹਾਦਰਗੜ੍ਹ ਤੋਂ ਜੀ। ਸਾਡਾ ਜਵਾਈ ਸੀ ਜੀ, ਸਾਡੇ ਪਿੰਡ ਵੀ ਆਏ ਸੀ ਜੀ। ਵੈਸੇ ਤਾਂ ਵੀਰ ਜੀ ਆਪਣੇ ਪੰਜਾਬ ਦੀ ਸ਼ਾਨ ਸੀ ਜੀ, ਤੇ ਦੋ ਪਿੰਡਾਂ ਦਾ ਖਾਸ ਕਰਕੇ ਨਾਮ ਰੋਸ਼ਨ ਕਰ ਗਏ ਨਾ ਜੀ, ਇੱਕ ਪੋਨਾ ਦਾ ਤੇ ਇੱਕ ਬੀੜ ਬਹਾਦਰਗੜ੍ਹ ਸਾਹਿਬ। ਬਹੁਤ ਲਾਇਕ ਕਰਦੇ ਨੇ ਜੀ। ਸਾਡੇ ਸਾਡੇ ਪਿੰਡ ਦੇ ਵਿੱਚ ਤਾਂ ਜੀ ਉਦੋਂ ਕਿਸੇ ਘਰ ਚੁੱਲ੍ਹਾ ਨਹੀਂ ਜੀ, ਆਪਣੇ ਰੋਟੀ ਨਹੀਂ ਸੀ ਬਣੀ ਜੀ। ਹਾਂਜੀ, ਅਸੀਂ ਸਹੁਰਾ ਪਰਿਵਾਰ ਨੂੰ ਮੰਨ ਲਓ ਵੀ ਸੀ ਆਏ ਜੀ। ਹਾਂਜੀ, ਬ੍ਰਦਰ ਵੀ ਆਏ ਨੇ ਜੀ ਸਾਬਕਾ ਸਰਪੰਚ।
ਮਿਲੇ ਤੁਹਾਡੇ ਉੱਥੇ ਪਿੰਡ ਆਇਆ ਰਾਜ?
ਸਰ, ਕੋਈ ਹੰਕਾਰ ਨਹੀਂ ਸੀ, ਨਾਰਮਲ, ਕੋਈ ਬਾਡੀਗਾਰਡ ਨਹੀਂ, ਕੋਈ ਡਰਾਈਵਰ ਨਹੀਂ ਜੀ, ਕਦੀ ਵੀ ਨਾਰਮਲ। ਬੱਚੇ ਬੱਚਿਆਂ ਨੇ ਕਹਿਣਾ ਤਾਂ ਉੱਤਰ ਪੈਣਾ ਝੱਟ ਜੀ। ਕੋਈ ਇਦਾਂ ਦੀ ਫੀਲਿੰਗ ਕਦੀ ਲਈ ਨਹੀਂ ਸੀ ਵੀ ਮੈਂ ਸਿੰਗਰ ਹਾਂ ਜੀ। ਬਿਲਕੁਲ ਨਾਰਮਲ।
ਕਿਸ ਤਰ੍ਹਾਂ ਮਿਲਦਾ ਸੀ, ਸੁਭਾਅ ਕਿਸ ਤਰ੍ਹਾਂ ਦਾ ਹੁੰਦਾ ਸੀ ਰਾਜਵੀਰ?
ਆਪੇ ਉਹਨੇ ਜੱਫੀ ਪਾਉਣੀ ਜੀ, ਪਹਿਲਾਂ ਉਹਨੇ ਆਪ ਜੱਫੀ ਪਾਉਣੀ ਬਸ, ਕੋਈ ਬੱਚਾ ਹੈ ਜਾਂ ਮੇਰੇ ਵਰਗਾ ਜੀ। ਇੱਕ ਦਿਨ ਰਾਤ ਨੂੰ ਆ ਗਈ ਜੀ ਆਪਣੇ ਸਹੁਰਿਆਂ ਘਰੇ, ਬਿਲਕੁਲ ਸਾਡੇ ਗੁਆਂਢੀ ਨੇ ਜੀ। ਮੈਂ ਆਪਣਾ, ਮੇਰਾ ਉਦੋਂ ਬੇਟਾ ਸੱਤ ਅੱਠ ਸਾਲ ਦਾ ਸੀ, ਮੈਂ ਆਪਣੇ ਬੇਟੇ ਨੂੰ ਲੈ ਗਿਆ ਜੀ। ਬੇਟਾ ਜਿੱਦ ਕਰਨ ਲੱਗ ਪਿਆ, ਕਹਿੰਦਾ ਮੈਂ ਪਾਪਾ ਵੀ ਆਪਣੇ ਫੋਟੋ ਕਰਾਉਣੀ ਜੀ। ਚਲੋ ਲੈ ਗਿਆ ਜੀ।
ਉਹਨਾਂ ਦੇ ਹ- ਆਪਣੇ ਸਹੁਰਾ ਸਾਹਿਬ ਕਹਿੰਦੇ ਵੀ ਵਿੱਕੀ, ਆਪਣੇ ਉਹ ਰੋਟੀ ਰੋਟੀ ਖਾਣ ਦੇ ਤੂੰ ਵੇਟ ਕਰ। ਮੈਂ ਦਸ ਕੁ ਮਿੰਟ ਵੇਟ ਕੀਤੀ ਜੀ ਆ ਕੇ। ਕਹਿੰਦਾ ਨਹੀਂ ਯਾਰ ਵਿੱਕੀ, ਸਾਡਾ ਬਿਲਕੁਲ ਗੁਆਂਢੀ ਸੀ ਉਹਨਾਂ ਦਾ ਸਹੁਰਾ ਪਰਿਵਾਰ, ਬਿਲਕੁਲ ਗੁਆਂਢੀ।
ਤੁਹਾਡੇ ਗੁਆਂਢ ਚ ਸਹੁਰਾ ਪਰਿਵਾਰ?
ਹਾਂ, ਬਿਲਕੁਲ ਜੀ, ਬਿਲਕੁਲ ਨਾਲ ਹੀ, ਹਾਂਜੀ। ਤੇ ਬ੍ਰਦਰ
ਹਾਦਸੇ ਦਾ ਪਤਾ ਲੱਗਾ ਉਦੋਂ ਕਿ ਤੁਸੀਂ ਕਿ- ਕਿੱਥੇ ਸੀਗੇ ਕਿ-
ਸਰ ਜੀ, ਅਸੀਂ ਨਾ ਕੰਮ ਤੇ ਹੀ, ਸਾਨੂੰ ਪਤਾ ਲੱਗਾ ਨਾ ਜੀ। ਪਹਿਲਾਂ ਅਸੀਂ ਫੇਕ ਵੀ ਐ ਫੇਕ ਹੀ ਹੈ ਜੀ, ਬਾਅਦ ਚ ਦੋ ਤਿੰਨ ਦਿਨ ਰੈਗੂਲਰ ਚੱਲ ਚੱਲਦਾ ਰਿਹਾ ਜੀ। ਫਿਰ ਜਦੋਂ ਸਹੁਰਾ ਪਰਿਵਾਰ ਦੇ ਘਰੇ ਜਿੰਦਾ ਜਿਹਾ ਲੱਗ ਗਿਆ ਜੀ ਗੇਟਾਂ ਨੂੰ, ਦੋ ਗੇਟ ਸੀ ਇਹਨਾਂ ਦਾ ਜੀ, ਉਹਨਾਂ ਨੂੰ ਜਦੋਂ ਜਿੰਦਾ ਲੱਗ ਗਿਆ, ਅਸੀਂ ਸੋਚਿਆ ਯਾਰ ਵਾਕਿਆ ਇਦਾਂ ਹੀ ਹੈ ਜੀ। ਫਿਰ ਮੇਰੇ ਬ੍ਰਦਰ ਜੀ ਸਾਬਕਾ ਸਰਪੰਚ ਨੇ, ਉਹਨਾਂ ਨੇ ਜਦੋਂ ਫੋਨ ਕੀਤਾ ਜੀ ਇਹਨਾਂ ਦੇ ਸਹੁਰਾ ਸਾਹਿਬ ਨੂੰ ਜੀ, ਕਹਿੰਦੇ ਹਾਂ ਪਰਮਜੀਤ, ਇਦਾਂ ਹੀ ਹੈ ਜੀ। ਕਹਿੰਦੇ ਮੈਂ ਫੋਰਟਿਸ 'ਚ ਹਾਂ।
ਲਗਾਤਾਰ ਅਰਦਾਸਾਂ ਹੁੰਦੀਆਂ ਰਹੀਆਂ ਕਿ ਰਾਜਵੀਰ ਜਵੰਦਾ ਬਚ ਜਾਵੇ, ਹਨਾ, ਉਹਨੂੰ ਸਾਹ ਮਿਲ ਜਾਣ, ਪਰ
ਸਾਡਾ ਰੱਬ ਤੇ ਭਰੋਸਾ ਜਿਹਾ ਨਹੀਂ ਰਿਹਾ ਜੀ ਬਿਲਕੁਲ ਜੀ।
ਪੂਰਾ ਪਿੰਡ ਤੁਹਾਡਾ ਵੀ ਅਰਦਾਸਾਂ ਕਰ ਰਿਹਾ ਸੀ?
ਸਾਰਾ ਸਰ, ਪਿੰਡ ਦੇ ਵਿੱਚ ਪਾਰਟੀ ਬਾਜ਼ੀਆਂ ਹੁੰਦੀਆਂ, ਪਰ ਇਹਦੇ ਥਰੂ ਕੋਈ ਇਹੋ ਜਿਹੀ ਗੱਲਬਾਤ ਨਹੀਂ, ਸਾਰਾ ਪਿੰਡ ਇਕਜੁੱਟ ਹੋ ਕੇ ਜੀ।
ਜਦੋਂ ਕਹਿੰਦੇ ਡੈਥ ਹੋਈ ਉਦੋਂ ਪੂਰਾ ਪਿੰਡ, ਤੁਸੀਂ ਦੱਸ ਰਹੇ ਹੋ ਕਿ ਅ, ਖਾਣਾ ਨਹੀਂ ਪੱਕਿਆ, ਸੁੱਤਾ ਨਹੀਂ।
ਬਿਲਕੁਲ ਬਿਲਕੁਲ ਸਰ, ਸਾਫ ਸੁਥਰੀ ਗਾਇਕੀ ਸੀ ਜੀ ਇਹਨਾਂ ਦੀ। ਆ ਬ੍ਰਦਰ ਜੀ ਮੇਰੇ ਸਾਬਕਾ ਸਰਪੰਚ ਜੀ, ਇਹਨਾਂ ਦੀ ਉਹਨਾਂ ਦੇ ਸਹੁਰਾ ਸਾਹਿਬ ਨਾਲ ਕਾਫੀ ਰਿਲੇਸ਼ਨ ਨੇ ਜੀ।
ਤੁਸੀਂ ਉਹਨਾਂ ਦੇ ਸਹੁਰੇ ਪਿੰਡੋਂ ਆਏ ਹੈਗੇ ਹੋ, ਅ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਚਲੇ ਜਾਣਾ ਇਸ ਦੁਨੀਆ ਤੋਂ ਛੋਟੀ ਉਮਰ ਦੇ ਵਿੱਚ? ਅ, ਬੜੀ ਸਾਫ਼ ਸੁਥਰੀ ਗਾਇਕੀ ਕਿਸ ਤਰ੍ਹਾਂ ਪਸੰਦ ਕਰਦੇ ਤੁਸੀਂ?
ਬੜਾ ਵੱਡਾ ਘਾਟਾ ਪਿਆ ਜੀ, ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ। ਥੋੜੀ ਜਿਹੀ ਉਮਰ 'ਚ ਚਲੇ ਜਾਣਾ ਹੈ ਤੇ ਬੜਾ ਵੱਡਾ ਘਾਟਾ ਪਿਆ ਜੀ ਸਾਨੂੰ ਤਾਂ ਬੜਾ। ਜਿੱਦਣ ਇਹ ਇਹਨਾਂ ਦਾ ਐਕਸੀਡੈਂਟ ਹੀ ਹੋਇਆ ਸੀ ਤਾਂ ਸੁਣ ਕੇ ਬੜਾ ਹੀ ਸਾਰਾ ਪਿੰਡ ਹੀ ਸਾਡਾ ਨਾ ਮਾਯੂਸ ਸੀਗਾ ਜੀ ਉਸ ਦਿਨ। ਤੇ ਸਹੁਰਾ ਸਾਹਿਬ ਬੜੇ ਵਧੀਆ ਬੰਦੇ ਨੇ ਜੀ ਉੱਥੇ, ਹਾਂਜੀ, ਤੇ ਬੜਾ ਵਧੀਆ। ਮੈਂ ਕਈ ਵਾਰ ਐਂ ਗੱਲਾਂ ਕਰਦੇ ਹੋਣਾ, ਬੈਠੇ ਹੋਣਾ, ਕਈ ਵਾਰ ਚਲੇ ਜਾਣਾ ਉਹਨਾਂ ਦੇ ਘਰੇ ਤੇ ਇਹਨਾਂ ਨੇ ਆਉਣਾ ਆਉਣਾ ਤੇ ਆ ਕੇ ਸਾਡੇ ਵੀ ਗੋਡੀ ਹੱਥ ਲਾਉਣਾ, ਬੜਾ ਸਤਿਕਾਰ ਕਰਦੇ ਰਹੇ- ਕਰਦਾ ਹੁੰਦਾ ਸੀ, ਬੜਾ ਪਿਆਰ।
ਤੁਹਾਨੂੰ ਗੀਤ ਕੋਈ ਸੁਣਾਉਂਦੇ ਹੁੰਦੇ ਸੀ ਘਰੇ ਆ ਕੇ? ਗੀਤ ਸੁਣਾਉਂਦੇ ਹੁੰਦੇ ਸੀ ਉੱਥੇ ਆ ਕੇ ਕੋਈ?
ਹਾਂ, ਥੋੜਾ ਬਹੁਤਾ ਜੀ, ਹਾਂ, ਤਾਂ ਥੋੜਾ ਬਹੁਤ ਟੱਪਾ, ਹਾਂਜੀ ਹਾਂਜੀ। ਤੇ ਮੈਂ ਪੁੱਛਦਾ ਹੁੰਦਾ ਜੀ ਇਹਨਾਂ ਦੇ ਸਹੁਰਾ ਸਾਹਿਬ ਨੂੰ ਵੀ ਇਹਨਾਂ ਦਾ ਖਾਣਾ ਪੀਣਾ ਕਿਹੋ ਜਿਹਾ, ਆਂਦੇ ਵੀ ਬੜਾ ਸਿੰਪਲ ਜਿਹਾ ਸਾਦਾ ਜਿਹਾ ਖਾਂਦੇ ਪੀਂਦੇ ਨੇ, ਪਹਿਰਾਵਾ ਸਾਦਾ ਸੀਗਾ, ਬਹੁਤ ਮਿਲਣਸਾਰ ਸੀਗੇ ਜੀ। ਮੈਂ ਕਹਿੰਦਾ ਬਹੁਤ ਘੱਟ ਬੰਦੇ ਨੇ ਇਹੋ ਜਿਹੇ, ਹਾਂਜੀ, ਜਿਹੜੇ ਇਹੋ ਜਿਹੇ ਬੰਦਿਆਂ ਦਾ ਸਤਿਕਾਰ, ਵੱਡਿਆਂ ਦਾ ਸਤਿਕਾਰ ਕਰਨਾ, ਛੋਟਿਆਂ ਨੂੰ ਪਿਆਰ ਕਰਨਾ, ਬੜਾ ਵੱਡਾ ਘਾਟਾ ਪਿਆ ਜੀ।
ਅੰਤਿਮ ਅਰਦਾਸ ਦੇ ਵਿੱਚ ਬਹੁਤ ਸਾਰੇ ਲੋਕ ਪਹੁੰਚ ਰਹੇ ਨੇ, ਚਾਹੇ ਬੱਚੇ ਆ, ਬਜ਼ੁਰਗ ਆ, ਬੱਚੇ ਵੀ ਪਹੁੰਚੇ ਹੋਏ ਨੇ ਅੰਤਿਮ ਅਰਦਾਸ ਦੇ ਵਿੱਚ। ਅਹ ਕਿਸ ਤਰ੍ਹਾਂ ਤੁਸੀਂ ਉਹ ਪਿੰਡ ਦੇ ਵਿੱਚ ਜਦੋਂ ਆਂਦਾ ਸੀ ਸਹੁਰੇ ਆਪਣੇ ਆਂਦਾ ਸੀਗਾ ਤਾਂ ਕਿਸ ਤਰ੍ਹਾਂ ਤੁਸੀਂ ਮੁਲਾਕਾਤ ਕਰ- ਕਹਿੰਦੇ ਕਿ ਕੋਈ ਸਿਕਿਉਰਿਟੀ ਨਹੀਂ ਕੋਈ ਨਾ?
ਦੇਖੋ ਜੀ, ਇਹ ਜਾ ਕੇ ਗੇਟ ਖੜਕਾਉਣ ਲੱਗ ਪੈਂਦੇ ਸੀ।
ਹੁਣ ਐ ਜੀ, ਜਦੋਂ ਇਹਨਾਂ ਨੇ ਆਉਣਾ ਮੇਰੇ ਪਿੰਡ ਨੂੰ ਮੁੜਨਾ ਹੀ ਉੱਥੋਂ, ਮੈਂ- ਮਤਲਬ ਮੇਨ ਤੋਂ ਤੁਸੀਂ ਕਹਿ ਲਓ ਵੀ ਅੱਧਾ ਕਿਲੋਮੀਟਰ ਹੈ ਮੇਰਾ ਪਿੰਡ ਮੇਨ ਰੋਡ ਤੋਂ, ਤੇ ਉੱਥੇ ਜਦੋਂ ਵੀ ਇਹਨਾਂ ਨੇ ਜਾਣਾ ਤਾਂ ਗੱਡੀ ਦੇ ਵਿੱਚ ਬੱਚਿਆਂ ਨੇ ਹੱਥ ਮਾਰ ਲੈਣਾ, ਉਹ ਜਵੰਦੇ ਦੀ ਗੱਡੀ ਆ ਗਈ। ਉੱਥੇ ਉਤਰ ਕੇ ਬੜਾ ਮਿਲਣਾ, ਸਾਰਿਆਂ ਨੂੰ ਮਿਲ ਕੇ ਜਾਣਾ, ਇਹ ਨਹੀਂ ਹੈਗਾ, ਠੀਕ ਹੈ ਨਾ? ਕਈ ਵਾਰ ਤਾਂ ਦੇਖਿਓ।
ਪਿੰਡੋਂ ਆਇਆ ਬੱਚਾ?
ਹਾਂਜੀ ਹਾਂਜੀ, ਇਹ ਬੱਚਾ ਜੀ।
ਤੁਸੀਂ ਤੁਸੀਂ ਵੀ ਆਏ ਹੋ, ਕਿ- ਕਿਸ ਤਰ੍ਹਾਂ ਲੱਗਦਾ ਸੀ ਰਾਜਵੀਰ ਜਵੰਦਾ? ਗਾਣੇ ਸੁਣਦੇ ਸੀ ਉਹਨਾਂ ਦੇ?
ਯੈਸ।
ਮਿਲਦਾ ਹੀ ਤੁਹਾਨੂੰ ਕਦੀ ਮੁਲਾਕਾਤ ਹੋਈ ਤੁਹਾਡੇ ਨਾਲ?
ਹਾਂਜੀ ਜੀ, ਸਾਡੇ ਨਾਲ ਮੁਲਾਕਾਤ ਹੋਈ ਸੀ, ਬਹੁਤ ਅੱਛਾ ਸੀ ਰਾਜਵੀਰ ਜਵੰਦਾ।
ਆ ਸਰ, ਮੇਰਾ ਬੇਟਾ ਰਾਤ ਦੇ ਟਾਈਮ ਇਹ ਗਿਆ ਸੀ, ਗੇਟ ਖੜਕਾਉਣ ਲੱਗ ਪਿਆ ਜੀ। ਫਿਰ ਇਹਨੂੰ ਗੋਦੀ ਚੁੱਕ ਕੇ ਜੀ, ਐ ਨਹੀਂ ਗੋਦੀ ਚੁੱਕ ਕੇ ਉਹਦੀ ਇਹਦੇ ਨਾਲ ਫੋਟੋ ਖਿਚਵਾਈ ਉਹਨਾਂ ਨੇ, ਗੋਦੀ ਆਪ ਚੁੱਕਿਆ ਜੀ ਇਹਨੂੰ ਉਦੋਂ ਉਦੋਂ ਇਹ ਅੱਠ ਨੌਂ ਸਾਲ ਦਾ ਸੀ ਸਰ।
ਲੜਦਾ ਲੁੜਦਾ ਨਹੀਂ ਸੀ, ਪਿਆਰ ਨਾਲ ਸਾਰਿਆਂ ਨੂੰ ਬੁਲਾਉਂਦਾ ਸੀ ਰਾਜਵੀਰ ਜਵੰਦਾ।
ਭਾਈ, ਕਿਸ ਤਰ੍ਹਾਂ ਅੱਜ ਅੰਤਿਮ ਅਰਦਾਸ ਹੋਈ ਆ?
ਬਾਈ ਜੀ, ਮੈਂ ਉੱਤਰਾਖੰਡ ਤੋਂ ਆਇਆ।
ਅੱਛਾ, ਤੁਸੀਂ ਉੱਤਰਾਖੰਡ ਤੋਂ ਆਏ।
ਹਾਂਜੀ, ਤੇ ਮੈਂ ਖੁਦ ਇੱਕ ਕਲਾਕਾਰ ਹਾਂ, ਮੈਂ ਬਾਈ ਨੂੰ ਮਿਲਿਆ ਵੀ ਹਾਂ। ਸ਼ੋਅ ਲਾਉਣ ਗਏ ਸਾਡੇ ਉੱਥੇ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ, ਨਾਨਕ ਮਤਾ ਸਾਹਿਬ, ਬਹੁਤ ਵੱਡਾ ਗੁਰਦੁਆਰਾ ਸਾਹਿਬ ਹੈ ਉੱਥੇ। ਉੱਥੋਂ ਆਇਆ, ਬਹੁਤ ਹੀ ਵਧੀਆ ਇਨਸਾਨ ਸੀ ਭਾਜੀ। ਇੰਨਾ ਸਾਡੇ ਘਰ 'ਚ ਵੀ ਮਤਲਬ ਬਾਈ ਨੂੰ ਯਾਦ ਕਰਦੇ ਆ ਬੱਚੇ ਤੱਕ, ਤੇ ਮੈਂ ਉਹ ਸ਼ਬਦ ਨਹੀਂ ਹੈਗੇ ਮੇਰੇ ਕੋਲ ਬਾਈ 'ਚ। ਇੰਨਾ ਵਧੀਆ ਨੇਕ ਇਨਸਾਨ, ਨੇਕ ਰੂਹ, ਸਾਫ ਸੁਥਰਾ ਗਾਉਣ ਵਾਲਾ ਕਲਾਕਾਰ। ਅਸੀਂ ਵੀ ਕਲਾਕਾਰ ਹਾਂ ਭਾਜੀ, ਪਰ ਸਾਫ ਸੁਥਰੀ ਗਾਇਕੀ। ਸਾਡੇ ਉੱਥੇ ਸ਼ੋਅ ਲਾ ਕੇ ਆਏ ਆ, ਮਿਲੇ, ਗੱਲਾਂ ਬਾਤਾਂ ਕੀਤੀਆਂ। ਮਨ ਹੈ ਹੀ ਨਹੀਂ ਸੀ ਕੋਈ ਵੀ ਕੋਈ ਕਲਾਕਾਰ ਹੈ, ਇੱਕ ਆਮ ਬੰਦਾ ਸੀ, ਕੋਈ ਈਗੋ ਨਹੀਂ, ਕੋਈ ਕੁਛ ਨਹੀਂ।
ਬਈ ਜਦੋਂ ਹਸਪਤਾਲ ਦਾਖਲ ਸੀਗੇ ਉਦੋਂ ਉਮੀਦ ਜਾਗਦੀ ਸੀ ਕਿ ਅਹ, ਸ਼ਾਇਦ ਠੀਕ ਹੋ ਜਾਏਗਾ, ਹੋ ਜਾਏਗਾ, ਠੀਕ ਹੋ ਜਾਏਗਾ, ਇਸ ਤਰ੍ਹਾਂ ਦੀ ਉਮੀਦ ਆਉਂਦੀ ਸੀ। ਰੋਜ਼ ਚੰਗਾ ਮੈਸੇਜ, ਚਾਹੇ ਉਹ ਕਲਾਕਾਰ ਕਨਵਰ ਗਰੇਵਾਲ ਹੋਣ, ਡੇਲੀ ਮੈਸੇਜ ਕਰਦੇ ਸੀ ਕਿ ਠੀਕ ਆ ਰਾਜਵੀਰ ਜਵੰਦਾ, ਠੀਕ ਆ।
ਬਾਈ ਜੀ, ਅਸੀਂ ਤੇ ਬਿਲਕੁਲ ਹੀ ਵੇਂਹਦੇ ਰਹਿੰਦੇ ਹਾਂ, ਬਿਲਕੁਲ ਹਰ ਫੇਸਬੁੱਕ ਤੇ ਹਮੇਸ਼ਾ। ਤੇ ਮੇਰੀ ਮਿਸਿਸ ਨੇ ਗੁਰਦੁਆਰਾ ਸਾਹਿਬ ਚ ਪ੍ਰਸ਼ਾਦ ਸੁੱਖਿਆ ਹੈ ਵੀ ਬਾਈ ਛੇਤੀ ਛੇਤੀ ਠੀਕ ਹੋ ਜੇ, ਤੇ ਪਰ ਜੋ ਪ੍ਰਮਾਤਮਾ ਨੂੰ ਮਨਜ਼ੂਰ ਹੈ ਜੀ, ਉਹਦੇ ਅਗਾੜੀ ਤੇ ਕੋਈ ਜ਼ੋਰ ਹੀ ਨਹੀਂ ਹੈ। ਪਰ ਬਹੁਤ ਵੱਡਾ ਘਾਟਾ, ਅਸੀਂ ਉੱਤਰਾਖੰਡ ਤੋਂ ਆਏ ਹਾਂ, ਕਲਾਕਾਰ ਜਗਤ 'ਚ ਬੜਾ ਵੱਡਾ ਘਾਟਾ ਹੈ, ਇਸ ਪਿੰਡ ਨੂੰ ਬੜਾ ਵੱਡਾ ਘਾਟਾ ਹੈ, ਇੱਕ ਪੰਜਾਬ ਨੂੰ ਬੜਾ ਵੱਡਾ ਘਾਟਾ, ਅੱਜ ਕਦੀ ਨਹੀਂ ਪੂਰਾ ਹੋ ਸਕਦਾ ਜੀ।
ਤਾਂ ਬਿਲਕੁਲ ਅਹ, ਇਹ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਕੁਛ ਹੀ ਅਹ, ਮਿੰਟਾਂ ਦੇ ਵਿੱਚ ਇੱਥੇ ਜਿਹੜੀ ਅੰਤਿਮ ਅਰਦਾਸ ਅਹ, ਸ਼ੁਰੂ ਹੋ ਜਾਵੇਗੀ। ਤਾਂ ਦੂਰੋਂ ਦੂਰੋਂ ਜਿਹੜੇ ਨੇ ਲੋਕ ਇੱਥੇ ਪਹੁੰਚ ਰਹੇ ਨੇ ਹੈਗੇ ਨੇ। ਅਹ, ਦੱਸਦੇ ਨੇ ਕਿ ਸਤਾਈ ਅਹ, ਸਤੰਬਰ ਨੂੰ ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ। ਉਸ ਤੋਂ ਬਾਅਦ ਉਹਨਾਂ ਨੂੰ ਅਹ, ਅਹ, ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਅਹ, ਦਾਖਲ ਕਰਾਇਆ ਗਿਆ ਸੀਗਾ। ਤਾਂ ਅੱਠ ਤਰੀਕ ਨੂੰ ਅ, ਉਹਨਾਂ ਦੀ ਮੌਤ ਹੋ ਗਈ ਸੀ। ਇਸੇ ਪਿੰਡ ਦੇ ਵਿੱਚ ਅ, ਉਹਨਾਂ ਦਾ ਅ, ਅੰਤਿਮ ਸੰਸਕਾਰ ਕੀਤਾ ਗਿਆ ਸੀਗਾ। ਅ, ਹਾਂਜੀ ਹਾਂਜੀ ਤੁਸੀਂ ਕਿਹੜੇ ਪਿੰਡੋਂ ਆਏ?
ਬੀੜ ਬਹਾਦਰਗੜ੍ਹ ਤੋਂ ਜੀ। ਇਹ ਲੇਡੀਜ਼ ਵੀ ਹੈਗੇ ਆ ਸਾਡੇ ਸਹੁਰੇ ਪਰਿਵਾਰ, ਜਵੰਦਾ ਜੀ ਦੇ ਸਹੁਰੇ ਪਰਿਵਾਰ।
ਸਹੁਰੇ ਪਰਿਵਾਰ ਤੋਂ ਆਏ ਉਹਨਾਂ ਦੇ?
ਹਾਂਜੀ ਹਾਂਜੀ।
ਬੁਲਾ ਲਓ, ਦੋ ਮਿੰਟ ਇੱਧਰ ਬੁਲਾ ਲਓ, ਆਪਾਂ ਗੱਲ ਕਰ ਲੈਂਦੇ ਹਾਂ। ਤਾਂ ਤਾਂ-
ਇਹਨੇ ਦੋ ਹਜ਼ਾਰ ਉੱਨੀ ਦੀ ਪਹਿਲੀ ਅਪ੍ਰੈਲ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਜਵੀਰ ਜਵੰਦਾ ਦੇ ਬਾਰੇ ਬਹੁਤ ਦੁੱਖ ਪ੍ਰਗਟ ਕਰਦਾ ਵੀ ਇਹੋ ਜਿਹਾ ਇਨਸਾਨ ਜੰਮਣਾ ਨਹੀਂ ਤੇ ਨਾ ਅੱਜ ਤੱਕ ਜੰਮਿਆ ਆ। ਮੈਂ ਤਾਂ ਇਹ ਦਿਲੋਂ ਬੇਨਤੀ ਕਰਦਾ ਗੁਰੂ ਮਹਾਰਾਜ ਅੱਗੇ ਵੀ ਇਹਦੇ ਬੇਟੇ ਨੂੰ ਵੀ ਇਸੇ ਤਰ੍ਹਾਂ ਚੜ੍ਹਾਈ ਕਰਾਈ ਤੇ ਉਹਨੂੰ ਰਾਜਵੀਰ ਨੂੰ ਲੋਕ ਯਾਦ ਕਰਿਆ ਕਰਨ ਵੀ ਉਹਦਾ ਬੇਟਾ ਵੀ ਅੱਜ ਉੱਥੇ ਸਥਿਤੀ ਤੇ ਆ ਗਿਆ ਗਾਉਣ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅ, ਬਾਬਾ ਜੀ, ਤੁਸੀਂ ਵੀ ਆਏ, ਕਿਹੜੇ ਪਿੰਡੋਂ ਆਏ ਤੁਸੀਂ?
ਮੈਂ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਆਇਆ ਜੀ।
ਤੁਸੀਂ ਹੁਸ਼ਿਆਰਪੁਰ ਤੋਂ ਆਏ ਹੋ।
ਹਾਂਜੀ, ਟਾਂਡਾ ਉੜਮੁੜ ਲਾਗੇ ਪਿੰਡ ਹੈ ਮੇਰਾ ਜੀ। ਤੇ ਰਾਜਵੀਰ ਬ- ਜਵੰਦਾ ਬਹੁਤ ਸੋਹਣਾ ਕਲਾਕਾਰ ਸੀਗਾ ਜੀ। ਅਸੀਂ ਅਕਸਰ ਇਹਦੀਆਂ, ਮੇਰੇ ਸਾਰਾ ਪਰਿਵਾਰ ਵੀਡੀਓ ਦੇਖਦੇ ਹੀ ਬੜਾ ਮ- ਆਨੰਦ ਵੱਜਦਾ ਸੀਗਾ। ਸਾਫ ਸੁਥਰੀ ਗਾਇਕੀ ਸੀਗੀ।
ਕਦੀ ਮਿਲੇ ਤੁਸੀਂ, ਮੁਲਾਕਾਤ ਕੀਤੀ?
ਨਹੀਂ, ਮੈਂ ਵੀਡੀਓ ਰਾਹੀਂ ਦੇਖਿਆ। ਮੈਂ ਮੋਹਾਲੀ ਜਾਣ ਦਾ ਪ੍ਰੋਗਰਾਮ ਬਣਾਇਆ ਸੀ ਤੇ ਅੱਜ ਵੀ ਰਾਜਵੀਰ ਅ, ਠੀਕ ਹੋ ਜਵੇ, ਅੱਜ ਵੀ ਠੀਕ ਹੋ ਜਵੇ, ਪਰ ਪਰਮਾਤਮਾ ਨੂੰ ਜੋ ਮਨਜ਼ੂਰ ਹੋਈ ਹੋਣਾ। ਅੱਜ ਫੇਰ ਮੈਂ ਕਿੱਦਣ ਦਾ ਤੱਕਿਆ ਆਇਆ ਸੀਗਾ ਵੀ ਜਿੱਦਣ ਭੋਗ ਹੋਊਗਾ ਉਦਣ ਫੇਰ ਜ਼ਰੂਰ ਮੈਂ ਜਾਊਂਗਾ। ਰਾਜਵੀਰ ਉਹਦੇ ਤਾਂ ਸ਼ਬਦ ਹੀ ਮੁੱਕ ਜਾਂਦੇ ਜੀ, ਇੰਨਾ ਵਧੀਆ ਗਾਇਕੀ, ਸਾਫ ਸੁਥਰੀ। ਸਭ ਪਰਮਾਤਮਾ ਉਹਦੀ ਰੂਹ ਨੂੰ, ਆਤਮਾ ਨੂੰ ਬਖਸ਼, ਤੰਦਰੁਸਤ ਬਖਸ਼ੇ। ਹੁਣ ਤਾਂ ਇੰਨਾ ਹੀ ਕਹਿ ਸਕਦੇ ਜੀ, ਬਹੁਤ ਦੁੱਖ ਵਾਲੀ ਗੱਲ ਹੈ ਜੀ।
ਤਾਂ ਬਿਲਕੁਲ ਅ, ਇਹ ਦੁੱਖ ਵਾਲੀ ਗੱਲ ਆ ਕਿਉਂਕਿ ਅ, ਅ, ਜਿਹੜੇ ਵੀ ਉਹਨਾਂ ਨੂੰ ਪਿਆਰ ਕਰਦੇ ਸੀ, ਹਰ ਇੱਕ ਅੱਜ ਇਮੋਸ਼ਨਲ ਹੈਗਾ ਵਾ ਕਿਉਂਕਿ ਉਹ ਉਹਨਾਂ ਦੀ ਮੌਤ ਹੋ ਗਈ ਸੀ।
ਹਾਂਜੀ।
ਅ, ਅੱਜ ਅੰਤਿਮ ਅਰਦਾਸ ਹੈਗੀ ਹੈ ਤਾਂ ਅੰਤਿਮ ਅਰਦਾਸ ਦੇ ਵਿੱਚ ਅ, ਪਰਿਵਾਰਕ ਮੈਂਬਰ ਜਿਹੜੇ ਨੇ ਉਹ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਕਈ ਕਲਾਕਾਰ, ਅ, ਕਨਵਰ ਗਰੇਵਾਲ ਦੀ ਗੱਲ ਕੀਤੀ ਜਾਵੇ ਤਾਂ ਪਹਿਲੇ ਦਿਨ ਤੋਂ ਹੀ ਉਹਨਾਂ ਦੇ ਨਾਲ ਖੜੇ ਰਹੇ, ਅ, ਤਾਂ ਅੱਜ ਅੰਤਿਮ ਅਰਦਾਸ ਦੇ ਵਿੱਚ ਵੀ ਉਹ ਮੋਹਰੇ ਜਿਹੜੇ ਨੇ ਖੜੇ ਨਜ਼ਰ ਆ ਰਹੇ ਨੇ। ਅ, ਕੁਲਵਿੰਦਰ ਬਿੱਲਾ ਹੁਣ ਉਹ ਖੜੇ ਨੇ, ਐਮੀ ਵਿਰਕ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਕੁਛ ਹੀ ਦੇਰ ਦੇ ਵਿੱਚ ਪਰਿਵਾਰਕ ਮੈਂਬਰ ਇੱਥੇ ਅ, ਪਹੁੰਚਣਗੇ ਤਾਂ ਅੰਤਿਮ ਅਰਦਾਸ ਜਿਹੜੀ ਆ ਉਹ ਸ਼ੁਰੂ ਹੋ ਜਾਵੇਗੀ। ਤਾਂ ਇਹ ਤਸਵੀਰਾਂ ਜਿਹੜੀਆਂ ਵਾ ਪਿੰਡ ਪੋਨਾ ਤੋਂ ਅਸੀਂ ਤੁਹਾਨੂੰ ਦਿਖਾਈਆਂ ਨੇ, ਅ, ਜਿੱਥੇ ਅੰਤਿਮ ਅਰਦਾਸ ਦੇ ਵਿੱਚ ਦੂਰੋਂ ਦੂਰੋਂ ਲੋਕ ਜਿਹੜੇ ਨੇ ਪਹੁੰਚਣੇ ਸ਼- ਅ, ਸ਼ੁਰੂ ਹੋ ਚੁੱਕੇ ਨੇ, ਚਾਹੇ ਉਹ ਅ, ਉੱਤਰਾਖੰਡ ਤੋਂ ਹੋਣ, ਚਾਹੇ ਉਹ ਹਿਮਾਚਲ ਤੋਂ ਹੋਣ, ਚਾਹੇ ਉਹ ਪੰਜਾਬ ਤੋਂ ਹੋਣ, ਚਾਹੇ ਹਰਿਆਣੇ ਤੋਂ ਹੋਣ। ਤਾਂ ਅੱਜ ਉਸ ਅੰਤਿਮ ਅਰਦਾਸ ਦੇ ਵਿੱਚ ਅ, ਜਿਹੜੀ ਆ ਲੋਕ ਇੱਥੇ ਪਹੁੰਚ ਰਹੇ ਨੇ ਤੇ ਇਹੀ ਕਹਿ ਰਹੇ ਨੇ ਕਿ ਪਰਿਵਾਰ ਨੂੰ ਅ, ਭਾਣਾ ਬਖਸ਼ਣ। ਅ, ਤਾਂ ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਅ, ਅੱਜ ਜਿਹੜੇ ਕਲਾਕਾਰ, ਕਲਾ ਪ੍ਰੇਮੀ, ਉਹਨਾਂ ਨੂੰ ਚਾਹਣ ਵਾਲੇ ਜਿਹੜੇ ਨੇ ਅੱਜ ਅੰਤਿਮ ਅਰਦਾਸ ਦੇ ਵਿੱਚ ਪਿੰਡ ਪੋਨਾ ਦੇ ਵਿੱਚ ਪਹੁੰਚ ਰਹੇ ਨੇ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.